ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਚਹਿਲ ਮਾਨਸਾ ਵਾਲਾ ਲੈ ਕੇ ਹਾਜ਼ਰ ਹਾਂ ਮੌਸਮ ਦੀ ਜਾਣਕਾਰੀ। ਟਾਈਮ ਹੋਇਆ ਜੀ ਦਸ ਵੱਜ ਕੇ ਅੱਠ ਮਿੰਟ, ਗਿਆਰਾਂ ਅਗਸਤ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਆਉਂਦੇ ਪੰਜਾਬ 'ਚ ਸੱਤ ਘੰਟਿਆਂ ਦੇ ਵਿੱਚ ਵਿੱਚ ਜੀ ਚੰਡੀਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਰੋਪੜ, ਮਲੇਰਕੋਟਲਾ, ਸੰਗਰੂਰ, ਲੁਧਿਆਣਾ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਜਲੰਧਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਫਰੀਦਕੋਟ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇਖਿਆ ਜਾ ਸਕਦਾ ਜੀ। ਕਿਤੇ ਮੀਂਹ ਹਲਕਾ ਵੀ ਰਹਿ ਸਕਦਾ ਜੀ, ਕਿਤੇ ਛਿੱਟਾ ਛਰਾਟਾ ਵੀ ਰਹਿ ਸਕਦਾ ਜੀ, ਕਿਤੇ ਭਾਰੀ ਵੀ ਦੇਖਿਆ ਜਾ ਸਕਦਾ ਜੀ। ਹਰਿਆਣੇ ਦੇ ਜ਼ਿਲ੍ਹੇ ਨਾਲ ਲੱਗਦੇ ਸਰਸਾ, ਹਿਸਾਰ, ਫਤਿਹਾਬਾਦ, ਅੰਬਾਲਾ, ਕਰਨਾਲ ਅਤੇ ਜੀਂਦ, ਇਹਨਾਂ ਵਿੱਚ ਵੀ ਹਲਕੇ ਤੋਂ ਮੀਂਹ ਦਰਮਿਆਨਾ ਰਹਿ ਸਕਦਾ ਜੀ, ਕਿਤੇ ਭਾਰੀ ਤੋਂ ਭਾਰੀ ਵੀ ਦੇਖਿਆ ਜਾ ਸਕਦਾ ਜੀ। ਰਾਜਸਥਾਨ ਦੇ ਜ਼ਿਲ੍ਹੇ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਇਹਨਾਂ ਥਾਵਾਂ 'ਤੇ ਹਲਕੇ ਤੋਂ ਭਾਰੀ ਮੀਂਹ ਦੇਖਿਆ ਜਾ ਸਕਦਾ ਜੀ। ਜੁੜੇ ਰਹੋ ਜੀ ਜੁੜੇ ਰਹੋ ਜੀ ਮੌਸਮ ਦੀ ਜਾਣਕਾਰੀ ਵੇਖਣ ਦੇ ਲਈ ਚਹਿਲ ਮਾਨਸਾ ਵਾਲਾ ਚੈਨਲ ਦੇ ਨਾਲ। ਮੌਸਮ ਦੀ ਅਪਡੇਟ ਲੈ ਕੇ ਸ਼ਾਮ ਨੂੰ ਫਿਰ ਹਾਜ਼ਰ ਹੋਵਾਂਗੇ ਜੀ। ਤਾਂ ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।